ਹਾਂਜੀ ਸਰ, ਅੱਜ ਜਵਾਹਰ ਨਗਰ ਕੈਂਪ ਦੇ ਵਿੱਚ ਰੇਡ ਮਾਰੀ ਗਈ ਸੀ, ਅੱਜ ਰੋਡ ਵੀ ਕੱਢਿਆ ਕਾਫੀ, ਤੇ ਕੀ ਕਹਿਣਾ ਚਾਹੋਗੇ?
ਅੱਜ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਵਾਹਰ ਨਗਰ ਕੈਂਪ ਵਿੱਚ ਕਾਸ ਆਪਰੇਸ਼ਨ ਕੀਤਾ ਗਿਆ ਵਾ, ਜਿਸ ਦੇ ਤਹਿਤ ਮੁਕੱਦਮਾ ਨੰਬਰ 65/25 ਐਨਡੀਪੀਸੀ ਐਕਟ ਦਾ ਇੱਕ ਮੁਲਜ਼ਮ ਸੀ, ਜੋ ਕਈ ਦਿਨ ਤੋਂ ਫਰਾਰ ਚੱਲਿਆ ਜਾ ਰਿਹਾ, ਸੂਰਜ ਕੁਮਾਰ ਸਨ of Girdhari ਲਾਲ, ਇਹਨੂੰ ਪੁਲਿਸ ਪਾਰਟੀ ਵੱਲੋਂ ਰਾਉਂਡ ਅਪ ਕੀਤਾ ਗਿਆ, ਅਰੈਸਟ ਕੀਤਾ ਗਿਆ ਵਾ। ਇਸ ਤੋਂ ਇਲਾਵਾ ਸਾਹਿਲ, ਦੀਪੂ, ਨਾਸਾ, ਸ਼ੁਭਮ ਕਾਕਾ, ਰੋਹਿਤ, ਜਿਹੜੇ ਐਨਡੀ ਦਾ ਕੰਮ ਪਹਿਲਾਂ ਕਰਦੇ ਸੀ, ਜਿਹਨਾਂ ਦੇ ਮੁਕੱਦਮੇ ਵੱਖ-ਵੱਖ ਦਰਜ ਹੈਗੇ ਆ, ਉਹਨਾਂ ਦੇ ਘਰ ਵੀ ਰੇਡ ਕੀਤੇ ਗਏ, ਜਿਹੜੇ ਘਰਾਂ ਨੂੰ ਲੌਕ ਲੱਗੇ ਹੈਗੇ ਆ। ਇਹ ਮੁਹਿੰਮ ਜਿਹੜੀ ਆ ਨਸ਼ਾ ਤਸਕਰਾਂ ਪਲੱਸ ਪੈਡਲਰ ਦੇ ਵਿਰੁੱਧ ਕੰਟੀਨਿਊ ਜਾਰੀ ਰੱਖੀ ਜਾਊਗੀ।
ਤੇ ਸਰ, ਕੀ ਚੇਤਾਵਨੀ ਕੀ ਹੈ ਜਿਹੜੇ ਨਸ਼ਾ ਹਜੇ ਵੀ ਵੇਚ ਰਹੇ ਆ?
ਚੇਤਾਵਨੀ ਉਹਨਾਂ ਨੂੰ ਇਹੋ ਹੀ ਹੈਗੀ ਆ, ਜਾਂ ਤੇ ਮੁੱਖ ਧਾਰਾ 'ਚ ਆ ਜਾਣ ਤੇ ਜਾਂ ਫਿਰ ਇਲਾਕਾ ਛੱਡ ਦੇਣ।
ਤੇ ਸਰ, ਕਿਹੜੇ ਥਾਣੇ ਦਾ ਸਰ ਇਹ ਜਿਹੜੀ ਰੇਡ ਮਾਰੀ ਗਈ, ਕਿਹੜੇ ਥਾਣੇ ਵੱਲੋਂ ਮਾਰੀ ਗਈ ਅੱਜ?
ਥਾਣਾ ਡਿਵੀਜ਼ਨ ਨੰਬਰ 5 ਵੱਲੋਂ ਪਲੱਸ ਚੌਂਕੀ ਕੋਚਰ ਮਾਰਕੀਟ, ਚੌਂਕੀ ਬੱਸ ਸਟੈਂਡ, ਚੌਂਕੀ ਕੋਰਟ ਕੰਪਲੈਕਸ ਦੇ ਕਰਮਚਾਰੀ ਨੂੰ ਹਮਰਾਹ ਲੈ ਕੇ ਰੇਡ ਕੀਤੀ ਗਈ ਹੈਗੀ ਆ, ਜਿਹਦੇ ਵਿੱਚ ਪੁਲਿਸ ਪਾਰਟੀ ਨੂੰ ਇੱਕ ਭਗੌੜਾ ਦੋਸ਼ੀ ਜਿਹੜਾ ਚੱਲਿਆ ਆ ਰਿਹਾ ਕਾਫੀ ਦਿਨ ਤੋਂ, ਸੂਰਜ ਕੁਮਾਰ, ਉਹਨੂੰ ਫੜਿਆ ਗਿਆ।
ਸਰ, ਕੋਈ ਬਰਾਮਦਗੀ ਵੀ ਹੋਈ ਹੈ?
ਨਹੀਂ, ਬਰਾਮਦਗੀ ਉਹ ਚੈੱਕ ਕੀਤੀ ਜਾ ਰਹੀ।